ਗਿਆ ਬੰਦਾ, ਨਿਕਲ ਗਿਆ, ਨਿਕਲ ਗਿਆ ਸਾਰੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਉਹ ਬਾਈ ਯਾਰ, ਇੱਕ ਟਰੱਕ ਰਖਾ ਲਓ ਯਾਰ ਉਹਦਾ।
ਟਰੱਕ ਆਉਂਦੇ ਨਹੀਂਗੇ, ਆਉਂਦੇ ਨਹੀਂ, ਅਗਲਾ ਕਹਿੰਦਾ ਗਲ ਪੈ ਜੂ ਨਹੀਂ।
ਉਰੀ ਮਾਰ ਲੈਣਾ ਉਸਤਾਦ। ਇਹ ਹਲ
ਨਿਕਲ ਗਿਆ, ਨਿਕਲ ਗਿਆ। ਉਹ ਹੈਗਾ ਸੰਗਲ।
ਆ ਚੱਕ, ਐਂ ਚੱਕ, ਹਾਂ ਆਹੀ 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 ਚੱਕ ਵੀਰੇ, ਹਾਂ ਓਕੇ ਓਕੇ, ਆਹੀ ਆਹੀ ਆ ਚੱਕ।
ਫੜ ਲਓ, ਫੜ ਲਓ, ਫੜ ਲਓ।
ਉਹ ਯਾਰ ਆ ਟੋਚਨ ਪਾ ਲਓ ਇਹਨੂੰ। ਉਹ ਮੇਰੀ ਗੱਲ ਸੁਣ, ਉਹਦੀ ਲੱਤ ਵਿੱਚ ਫਸੀ ਹੋਈ ਆ।
ਉਹ ਬਸ ਬਚ ਗਿਆ ਹਾਂ ਕਾਚ
ਉਹ ਅੰਕਲ ਨੇ ਟੋਚਨ ਦਿੱਤਾ ਹੋਇਆ, ਪਾ ਲਓ ਇਹਨੂੰ।
ਕਿਹੜੇ ਕੋਲ ਕਾਚ ਪਾਈਏ?
ਉਹ ਵੀਰੇ,
ਉਹ ਉਹੀ ਗੱਲ ਆ, ਲੱਤ ਘੁੰਮੀ ਹੋਈ ਆ, ਖਿੱਚੋ ਨਾ ਯਾਰ।
ਇੱਥੇ ਕਿ ਬਾਹਰ
ਉਹ ਟੁੱਕ ਜਾ ਪਾ ਇਹਨੂੰ।
ਅੰਕਲ।
ਲਿਆਓ ਮਾੜੀ ਗੱਡੀ, ਲਿਆਓ ਆਪਣੀ ਆਹ ਗੱਡੀ ਲਿਆਓ ਤੁਸੀਂ ਆਪਣੀ। ਲਿਆਓ ਗੱਡੀ, ਉਹ ਲਿਆਓ ਉਰੇ, ਆਪਾਂ ਖਿੱਚਦੀ ਇਹਨੂੰ। ਆਹ ਗੱਡੀ ਉਰੇ ਲਿਆਓ ਆਪਣੀ, ਸੇਵਾ ਵਾਲੀ ਗੱਡੀ ਲੈ ਕੇ ਆਓ ਖਿੱਚਣ ਨੂੰ
ਖਿੱਚ ਲੈਣੇ ਫੜ ਕੇ।
ਦੂਜੀ ਦੂਜੀ ਆਉਂਦੀ ਆ
ਬੁਲਾਓ ਉਹਨੂੰ, ਦੇਖੋ ਧਿਆਨ ਨਾਲ ਪਿੱਛੇ।
ਓਏ ਸੋਣੂ, ਆ ਗੱਡੀ ਰੱਖੀ ਆਪਣੇ ਵਾਲੀ ਇੱਧਰ ਆਉਂਦਾ ਹੀ ਉਹ।
ਉਹਨੂੰ ਬੰਦ ਕਰ ਲਾ ਦੋ ਮਿੰਟ ਗਿਆ ਬੰਦਾ, ਨਿਕਲ ਗਿਆ, ਨਿਕਲ ਗਿਆ ਸਾਰੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਉਹ ਬਾਈ ਯਾਰ, ਇੱਕ ਟਰੱਕ ਰਖਾ ਲਓ ਯਾਰ ਉਹਦਾ।
ਟਰੱਕ ਆਉਂਦੇ ਨਹੀਂਗੇ, ਆਉਂਦੇ ਨਹੀਂ, ਅਗਲਾ ਕਹਿੰਦਾ ਗਲ ਪੈ ਜੂ ਨਹੀਂ।
ਉਰੀ ਮਾਰ ਲੈਣਾ ਉਸਤਾਦ। ਇਹ ਹਲ
ਨਿਕਲ ਗਿਆ, ਨਿਕਲ ਗਿਆ। ਉਹ ਹੈਗਾ ਸੰਗਲ।
ਉਹ ਹੈਗਾ ਪਾ ਲਓ ਇਹਨੂੰ।
ਆ ਚੱਕ, ਐਂ ਚੱਕ, ਹਾਂ ਆਹੀ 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 ਚੱਕ ਵੀਰੇ, ਹਾਂ ਓਕੇ ਓਕੇ, ਆਹੀ ਆਹੀ ਆ ਚੱਕ।
ਫੜ ਲਓ, ਫੜ ਲਓ, ਫੜ ਲਓ।
ਉਹ ਯਾਰ ਆ ਟੋਚਨ ਪਾ ਲਓ ਇਹਨੂੰ। ਉਹ ਮੇਰੀ ਗੱਲ ਸੁਣ, ਉਹਦੀ ਲੱਤ ਵਿੱਚ ਫਸੀ ਹੋਈ ਆ।
ਉਹ ਬਸ ਬਚ ਗਿਆ ਹਾਂ ਕਾਚ
ਉਹ ਅੰਕਲ ਨੇ ਟੋਚਨ ਦਿੱਤਾ ਹੋਇਆ, ਪਾ ਲਓ ਇਹਨੂੰ।
ਕਿਹੜੇ ਕੋਲ ਕਾਚ ਪਾਈਏ?
ਉਹ ਵੀਰੇ,
ਉਹ ਉਹੀ ਗੱਲ ਆ, ਲੱਤ ਘੁੰਮੀ ਹੋਈ ਆ, ਖਿੱਚੋ ਨਾ ਯਾਰ।
ਇੱਥੇ ਕਿ ਬਾਹਰ
ਉਹ ਟੁੱਕ ਜਾ ਪਾ ਇਹਨੂੰ।
ਅੰਕਲ।
ਲਿਆਓ ਮਾੜੀ ਗੱਡੀ, ਲਿਆਓ ਆਪਣੀ ਆਹ ਗੱਡੀ ਲਿਆਓ ਤੁਸੀਂ ਆਪਣੀ। ਲਿਆਓ ਗੱਡੀ, ਉਹ ਲਿਆਓ ਉਰੇ, ਆਪਾਂ ਖਿੱਚਦੀ ਇਹਨੂੰ। ਆਹ ਗੱਡੀ ਉਰੇ ਲਿਆਓ ਆਪਣੀ, ਸੇਵਾ ਵਾਲੀ ਗੱਡੀ ਲੈ ਕੇ ਆਓ ਖਿੱਚਣ ਨੂੰ
ਖਿੱਚ ਲੈਣੇ ਫੜ ਕੇ।
ਦੂਜੀ ਦੂਜੀ ਆਉਂਦੀ ਆ
ਬੁਲਾਓ ਉਹਨੂੰ, ਦੇਖੋ ਧਿਆਨ ਨਾਲ ਪਿੱਛੇ।
ਓਏ ਸੋਣੂ, ਆ ਗੱਡੀ ਰੱਖੀ ਆਪਣੇ ਵਾਲੀ ਇੱਧਰ ਆਉਂਦਾ ਹੀ ਉਹ।
ਉਹਨੂੰ ਬੰਦ ਕਰ ਲਾ ਦੋ ਮਿੰਟ ਗਿਆ ਬੰਦਾ, ਨਿਕਲ ਗਿਆ, ਨਿਕਲ ਗਿਆ ਸਾਰੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਉਹ ਬਾਈ ਯਾਰ ਇੱਕ ਟਰੱਕ ਰਖਾ ਲਓ ਯਾਰ ਉਹਦਾ। ਟਰੱਕ ਆਉਂਦੇ ਨਹੀਂਗੇ, ਆਉਂਦੇ ਨਹੀਂ, ਅਗਲਾ ਕਹਿੰਦਾ ਗਲ ਪੈ ਜੂ ਨਹੀਂ।
ਬੰਦਾ ਉਰੀ ਮਾਰ ਲੈਣਾ ਉਸਤਾਦ। ਇਹ ਆ ਲੈ ਚੱਲ ਵੀਰੇ।
ਨਿਕਲ ਗਈ, ਨਿਕਲ ਗਈ। ਉਹ ਹੈਗਾ ਸੰਗਲ।
ਉਹ ਹੈਗਾ ਪਾ ਇਹਨੂੰ
ਆ ਚੱਕ, ਐਂ ਚੱਕ, ਹਾਂ ਆਹੀ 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 ਚੱਕ ਵੀਰੇ, ਹਾਂ ਓਕੇ ਓਕੇ, ਆਹੀ ਆਹੀ ਆ ਚੱਕ ਇਹਨੂੰ।
ਫੜ ਲਾ, ਫੜ ਲਾ, ਫੜ ਲਾ।
ਉਹ ਯਾਰ ਆ ਟੋਚਨ ਪਾ ਲਓ ਇਹਨੂੰ ਉਹ ਮੇਰੀ ਗੱਲ ਸੁਣ ਉਹਦੀ ਲੱਤ ਵਿੱਚ ਵਸੀ ਹੋਈ ਆ।
ਉਹ ਬਸ ਬਚ ਗਿਆ ਹਾਂ ਕਾਚ
ਉਹ ਅੰਕਲ ਨੇ ਟੋਜਨ ਦਿੱਤਾ ਹੋਇਆ, ਪਾ ਲਓ ਇਹਨੂੰ।
ਕਿਹੜੇ ਕੋਲ ਕਾਚ ਪਾਈਏ?
ਉਹ ਵੀਰੇ
ਉਹ ਉਹੀ ਗੱਲ ਆ, ਲੱਤ ਘੁੰਮੀ ਹੋਈ ਆ, ਖਿੱਚੋ ਨਾ ਯਾਰ ਉਹ ਟੁੱਕ ਜਾ, ਪਾ ਇਹਨੂੰ।
ਇੱਥੇ ਕ ਪਾ ਅੰਕਲ
ਲਿਆਓ ਮੜੀ ਗੱਡੀ, ਲਿਆਓ ਆਪਣੀ, ਆਹ ਗੱਡੀ ਲਿਆਓ ਤੁਸੀਂ ਆਪਣੀ, ਲਿਆਓ ਗੱਡੀ, ਉਹ ਲਿਆਓ ਉਰੇ, ਆਪਾਂ ਖਿੱਚਦੀ ਇਹਨੂੰ। ਆਹ ਗੱਡੀ ਉਰੇ ਲਿਆਓ ਆਪਣੀ, ਸੇਵਾ ਵਾਲੀ ਗੱਡੀ ਲੈ ਕੇ ਆਓ ਖਿੱਚਣ ਨੂੰ
ਖਿੱਚ ਲੈਣੇ ਆ ਫੜ ਕੇ।
ਦੂਜੀ ਦੂਜੀ ਆਉਂਦੀ ਆ ਵੜ
ਬੁਲਾਓ ਉਹਨੂੰ ਦੇਖੋ ਧਿਆਨ ਨਾਲ ਪਿੱਛੇ ਉਹਨੂੰ ਬੰਦ ਕਰ ਲੈ ਦੋ ਮਿੰਟ।
ਓਏ ਸੋਣੂ ਆ ਗੱਡੀ ਰੱਖੀ ਆਪਣੇ ਵਾਲੀ ਇੱਧਰ ਆਉਂਦਾ ਹੀ ਉਹ।